ਤਾਈ ਇੰਨੀ ਚੱਜ ਦੀ ਹੁੰਦੀ ਆ, ਆਪਦੇ ਮੁੰਡੇ ਨੂੰ ਕਰਾਉਂਦੀ ਸਾਕ।
ਤਾਂ ਕਰਾ ਲੋਗੇ, ਉਹਦਾ ਵਧੀਆ ਕਰਾਊਗੀ।
ਓਏ ਆ ਜਾ ਹੁਣ ਤੂੰ ਦੱਸ ਦੇਗੀ।
ਕਰਾਉਂਗੀ ਵਧੀਆ, ਤੁਹਾਨੂੰ ਵੀ ਉਹਦੀ ਬ੍ਰੇਕ ਲੱਗੂਗਾ। ਲੈ ਦੇਖ ਤਾਂ ਸਹੀ ਕਿੱਡੀ ਅੱਗ ਲੱਗੀ ਆ ਵਿਆਹ ਕਰਾਉਣ ਦੀ। ਹੈਂ, ਕੋਈ ਗੱਲ ਨਹੀਂ, ਇਹਨਾਂ ਨੂੰ ਉਹਦੀ ਲੱਗੂ ਪਤਾ ਜਦੋਂ ਆਈਆਂ ਨਿਕਲੀਆਂ ਹੁੰਦੀਆਂ ਨੇ ਇਹਨਾਂ ਦੇ ਘਰੇ। ਉੱਤੋਂ ਦੀ ਤਾਈ ਉਹ ਚੜਦਾ ਚੰਦ ਵੀ ਤੈਨੂੰ ਕਰਾਉਣਾ ਉਹਦੇ ਮੁੰਡੇ ਨੂੰ ਫੂਕ ਲਾ ਵਿਆਹ ਲਾ, ਲੋਕਾਂ ਦੇ ਘਰਾਂ 'ਚ ਲੈ ਲੈ ਕੇ ਆਡੇ ਦਿੰਦੀ ਹੈਗੀ। ਕੋਈ ਨਹੀਂ, ਤਾਂ ਮੈਂ ਦੇਖਦੀ ਕਿ ਇਹ ਰਿਸ਼ਤਾ ਕਰਾਉਂਦੀ ਕਿਵੇਂ ਆ, ਮੇਰੇ ਹੁੰਦੇ ਇਹ ਰਿਸ਼ਤਾ।
ਆ ਕਿਵੇਂ ਬੋਲਦੇ ਆਂਦੇ ਦੋਏ ਤੇ ਫੇਰ ਤਾਂ ਹੀ ਲੜ ਪਈ ਇਹਨਾਂ ਨਾਲ।
ਖਸਮ ਉਹਦਾ, ਉਹਨੂੰ ਵੀ ਦੇ ਲਾਂਬਾ ਮੇਰੇ ਸਾਲੇ ਨੂੰ, ਉਹ ਵੀ ਨਹੀਂ ਕੁਛ ਕਹਿੰਦਾ ਹੈਗਾ ਉਹਨੂੰ ਤਾਂ।
ਉਹ ਮੈਨੂੰ ਤਾਂ ਇਹ ਤੀ ਵੀ ਮੈਂ ਤਾਂ ਤੁਹਾਡੇ ਵਿਚਾਲੇ ਫਸ ਗਿਆ ਦੋਵਾਂ ਦੇ, ਮੈਂ ਕੀ ਕਰਾਂ।
ਵਿਚਾਲੇ ਤਾਂ ਤੈਨੂੰ ਪਤਾ ਹੀ ਹੈ ਕੀ ਹੁੰਦਾ।
ਚੱਲ ਮੈਂ ਦੇਖਦਾ ਉਹਨੂੰ ਕਹਿਣਾ ਕੀ ਕਹਿੰਦਾ ਗਾ।
ਇਹਨੂੰ ਨਹੀਂ, ਮੈਂ ਮੇਰੇ ਸਾਲੇ ਨੂੰ ਸੂਏ 'ਚ ਦੇ ਦੂੰ ਧੱਕਾ ਇਹਨੂੰ।
ਉਹ ਪਹਿਲਾਂ ਤੁਸੀਂ ਆਪਸ ਵਿੱਚ ਨਿਬੜ ਲਓ।
ਉਹ ਗੱਲ ਕੀ ਹੋਈ ਹੈ, ਗੱਲ ਤਾਂ ਦੱਸ ਦੋ ਬਾਈ।
ਉਹ ਗੱਲ ਤਾਂ ਯਾਰ ਮੇਰੀ ਸੁਣ, ਤੜਕੀ ਦਾ ਮੈਂ ਕੱਖ ਪਾਉਂਦਾ ਸੀ ਮੈਸਾਂ ਨੂੰ, ਉਦੋਂ ਨੂੰ ਇਹਨੇ ਆਇਆ ਹੋਇਆ ਵੀ ਮੈਂ ਘੁੱਟ ਚਾਹ ਦੀ ਪਿਆਦਾ, ਨਾ ਰੋਟੀ ਪੁੱਛੇ। ਹੁਣ ਆਹ ਪਤਾ ਨਹੀਂ ਕਿੱਥੋਂ ਆਏ ਸੀਗਾ, ਤੜਕੇ ਦਾ ਨਿਕਲਿਆ ਹੋਇਆ, ਇਹਨੂੰ ਨੀ ਰੋਟੀ ਪੁੱਛੀ ਨਾ ਚਾਹ ਪੁੱਛੀ।
ਉਹ ਚੱਲ ਯਾਰ ਮੈਂ ਸਮਝਾਉਣਾ ਉਹਨੂੰ, ਉਹਨੇ ਬੜਾ ਲਹੂ ਪੀਤਾ ਯਾਰ ਉਹਨੇ ਤਾਂ।
ਉਹ ਸਮਝਾ ਦੇ, ਨਹੀਂ 10 ਕਿੱਲੇ ਨੇ ਝੋਟੇ ਦੇ ਸਿਰ ਭਰ ਗਏ ਨੇ, ਜੇ ਉਹਨਾਂ ਪਰਾਂ ਭੱਗ ਗਏ ਫੇਰ ਨਾ ਕਹੀ।
ਉਹ ਯਾਰ ਮੈਂ ਹੁਣ ਕੀ ਕਰਾਂ, ਚੱਲ ਕੋਈ ਨਾ ਮੈਂ ਸਮਝਾਉਣਾ, ਚੱਲ ਕੋਈ ਨਾ।
ਤੈਂ ਤਾਂ ਬੀਜ ਤੇ ਸਾਡੇ ਕੰਡੇ।
ਓਏ ਇਹ ਕਾਹਨੂੰ ਸਮਝਾਉਂਦਾ ਬਾਈ, ਇਹਦਾ ਆਪਾਂ ਨੂੰ ਇਹ ਅੱਕ ਚੱਬਣਾ ਪਊਗਾ। ਇਹ ਨਾਲ ਇਹਦੇ ਤੇ ਇਹਦੇ ਬੱਲੇ ਦਾ ਖੁੱਡ ਵੀ ਨਹੀਂ, ਇਹਨੂੰ ਕਾਹਦੇ ਵਾਸਤੇ ਸਮਝਾਉਣਾ?
ਤੂੰ ਮੇਰੀ ਗੱਲ ਸੁਣ, ਹੁਣ ਤਾਈ ਆਈ ਤੀ ਆਪਣੇ ਘਰੇ ਹੈ, ਉਹ ਸਾਕ ਕਰਾਉਂਦੀ ਤੇ ਇਹਦਾ ਕੀ ਜਾਂਦਾ ਸੀ ਭਲਾ ਜੇ ਸਾਕ ਹੋ ਜੂ ਸਾਨੂੰ।
ਉਹ ਚੱਲ ਕੋਈ ਨਾ ਮੈਂ ਕਹਿ ਦੇਣਾ ਬਾਈ, ਹੁਣ ਕਹਿ ਤਾਂ ਦਿੱਤਾ ਮੈਂ।
ਕੀ ਕਹੇਗਾ ਤੂੰ? ਸਮਝਾ ਦੇ ਚੰਗੀ ਤਰ੍ਹਾਂ, ਫੇਰ ਨਾ ਕਹੀ।
ਹੁਣ ਕੁੱਟੋਗੇ ਯਾਰ?
ਚੰਗੀ ਤਰ੍ਹਾਂ ਸਮਝਾ ਦੇ, ਫੇਰ ਨਾ ਕਹੀ ਉਹਦੇ ਹੱਥ ਫੇਰਤਾ ਵਿੱਚੇ ਤੇਰੇ।
ਚੱਲ ਕੋਈ ਨਾ ਮੈਂ ਕਰਦਾ ਜਾ ਕੇ ਗੱਲ।
ਹਾਂ
ਸਮਝਾ ਦੀ ਹੁਣ ਜਾ ਕੇ, ਕਿਤੇ ਨਾ ਹੋਵੇ ਟਿੰਡ ਫੌੜੀ ਚੱਕ ਕੇ ਟਪਾ ਦਈਏ ਤੈਨੂੰ ਵੀ ਘਰੋਂ ਅਸੀਂ ਉਹਦੇ ਨਾਲੇ।
ਲੱਗਦਾ ਤੈਨੂੰ ਵੀ ਇਹ ਸਮਝਾ ਦੂਗਾ।
ਓਏ ਕਿੱਥੇ, ਇਹਦਾ ਆਪਾਂ ਨੂੰ ਟਪਾਉਣਾ ਪਊਗਾ ਇਹਦਾ ਯਾਰ।
ਚੱਲ ਆਪਾਂ ਤਾਂ ਖੇਤ ਚੱਲਦੇ ਹਾਂ।
ਕਰਤਾ ਉਹੀ ਕੰਮ, ਨਾ ਟਲੀ ਤੂੰ।
ਕਿਉਂ, ਮੈਂ ਕੀ ਕੰਮ ਕਰਤਾ?
ਉਹਨਾਂ ਨੂੰ ਕੀ ਕਿਹਾ ਤੈਂ?
ਕੀ ਕਿਹਾ ਦੱਸ ਦੇ ਤੂੰ ਆਪ ਹੀ ਦੱਸ ਦੇ।
ਤੈਨੂੰ ਪਹਿਲਾਂ ਮੈਂ ਕਿੰਨਾ ਸਮਝਾਉਂਦਾ ਸੀ ਵੀ ਨਾ ਬੋਲੇ ਕਰ ਆਏ।
ਹੁਣ ਗੱਲ ਕੀ ਹੋਈ ਹੈ ਮੈਨੂੰ ਉਹ ਦੱਸੀ ਫੇਰ।
ਹੁਣ ਉਹ ਤਾਈ ਲਵੇ ਗਏ ਨੇ, ਹੁਣ ਉਹ ਰਿਸ਼ਤਾ ਕਰਾਊਗੀ ਉਹਨਾਂ ਦਾ, ਹੁਣ ਬਹੂਆਂ ਲੈ ਕੇ ਮੁੜਨਗੇ ਉਹ।
ਹਾਂ, ਕਹਿਣ ਤੇ ਕਰਨ ਚ ਨਾ ਬਹੁਤ ਫਰਕ ਹੈਗਾ। ਐ ਕੀ ਗੁੱਡੇ ਗੁੱਡੀ ਦਾ ਖੇਡ ਹੈਗਾ?
ਉਹ ਗੁੱਡੇ ਗੁੱਡੀ ਦਾ ਨਹੀਂ, ਤੈਨੂੰ ਮੈਂ ਪਹਿਲਾਂ ਸਮਝਾਉਂਦਾ ਸੀ।
ਅਗਲੇ ਨੇ ਆਪਦੀਆਂ ਧੀਆਂ ਤੋਰਨੀਆਂ ਨੇ, ਐ ਜੇ ਮਲੰਗਾਂ ਦੇ ਮਗਰ ਤੋਰਨਗੇ ਜਿਨ੍ਹਾਂ ਦੇ ਅੱਗੇ ਨਹੀਂ ਪਿੱਛੇ ਨਹੀਂ ਹੈਗਾ ਕੋਈ।
5-5 ਕਿੱਲੇ ਆਉਂਦੇ ਨੇ,
ਹਾਂ, ਐ ਤਾਂ ਅਗਲਾ ਤੋਰ ਦੇਗਾ ਆਪਦੀਆਂ ਕੁੜੀਆਂ ਨੂੰ।
5-5 ਕਿੱਲੇ ਆਉਂਦੇ ਨੇ ਉਹਨਾਂ ਨੂੰ, ਆਪਣੇ ਪੱਲੇ ਖੁੱਡ ਨਹੀਂ ਹੈਗਾ।
ਭੁੱਲ ਜਾ ਵੀ ਉਹਨਾਂ ਦਾ ਰਿਸ਼ਤਾ ਹੋਊਗਾ। ਵੇ ਜਿਹਦੀ ਲੱਖ ਜ਼ਮੀਨ ਆ, ਘੱਟੋ ਘੱਟ ਫੇਰ ਵੀ ਅਗਲਾ ਘਰ ਬਾਰ ਤਾਂ ਦੇਖਦਾ ਹੀ ਆ। ਨਾਲੇ ਵੱਡੜ ਦੇਖ ਲੈ ਆਪਣਾ, ਦੇਖ ਕੇ ਐਂ ਲੱਗਦਾ ਪਤਾ ਨਹੀਂ ਕਿੰਨੇ ਕੁ ਨਸ਼ੇ ਕਰਦਾ ਹੋਊਗਾ। ਲੱਕ ਤੇ ਤਾਂ ਉਹਦੇ ਪੈਂਟ ਖੜਦੀ ਨਹੀਂ, ਉਹਨੂੰ ਦਊਗਾ ਅਗਲਾ ਕੋਈ ਕੁੜੀ। ਗੱਲਾਂ ਦੇਖ ਕਿਹੋ ਜਿਹੀਆਂ ਕਰਦਾ ਗਾ।
ਅਗਲੇ ਖੇਡਾਂ ਹੁਣ ਨਹੀਂ ਚੱਲਦੀਆਂ ਹੈਗੀਆਂ, ਰਿਸ਼ਤਾ ਉਹਨਾਂ ਨੂੰ ਨਹੀਂ ਜ਼ਮੀਨ ਨੂੰ ਹੋਊਗਾ।
ਕੋਈ ਲੱਗ ਜਿਆ ਕਰ ਬੋਲਣ ਬਿਨਾ ਮਤਲਬ ਤੇ ਕੁੱਤਿਆਂ ਵਾਂਗੂ ਹੈ। ਵੇ ਜਿਹੜਾ ਕੁਝ ਮੈਂ ਕਰਿਆ ਨਾ, ਸੋਚ ਸਮਝ ਕੇ ਕਰਿਆਗਾ। ਮੇਰੀ ਗੱਲ ਸੁਣ, ਐਂ ਤਾਂ ਆਹ ਤਾਈ ਚੱਕ ਕੇ ਰਿਸ਼ਤਾ ਕਰਾ ਦੂਗੀ। ਖਬਰ ਆਪਾਂ ਨੂੰ ਕੀ ਪਤਾ ਕਿਹੋ ਜਿਹੇ ਆਉਣਗੇ, ਕਿਹੋ ਜਿਹੇ ਨਾ ਆਉਣਗੇ। ਅਗਲੇ ਸਾਰੇ ਘਰ ਤੇ ਮੇਰੇ ਮਾਰ ਕੇ ਬੈਠ ਜਾਣਗੇ, ਐ ਨਹੀਂ ਪਤਾ ਆਪਾਂ ਨੂੰ ਘਰੋਂ ਬਾਹਰ ਕੱਢ ਦੇਣ, ਫੇਰ ਆਪਾਂ ਕਿੱਥੇ ਜਾਵਾਂਗੇ? ਤੂੰ ਐਂ ਦਿਮਾਗ ਤੋਂ ਕੰਮ ਲੈ ਵੀ ਤੇਰੀ ਤੀਵੀਂ ਨੇ ਜੋ ਕਰਿਆ ਸਹੀ ਕਰਿਆਗਾ। ਨਾਲੇ ਮੇਰੇ ਹੁੰਦੇ ਰਿਸ਼ਤਾ ਹੋ ਜਾਵੇ, ਇਹ ਤਾਂ ਕਦੇ ਹੋ ਨਹੀਂ ਸਕਦਾ ਹੈਗਾ। ਸੁਪਨੇ ਲੈਣ ਦੇ ਹਜੇ ਜਿੰਨੇ ਲੈਂਦੇ ਨੇ, ਕੋਈ ਗੱਲ ਨਹੀਂ, ਮੈਂ ਵੀ ਦੇਖਦੀ ਆ ਕਿਵੇਂ ਰਿਸ਼ਤਾ ਹੁੰਦਾਗਾ। ਤੂੰ ਵੀ ਇੱਥੇ ਆ ਤੇ ਮੈਂ ਵੀ ਇੱਥੇ ਆ। ਆ ਜਿਹੜੀ ਤਾਈ ਚੌੜੀਆਂ ਹੋ ਹੋ ਕੇ ਗੱਲਾਂ ਕਰਦੀ ਆ ਨਾ, ਦੇਖੀ ਦਾ ਜਾ ਇਹਦਾ ਗਾਹਾਂ ਗਾਹਾਂ ਕੀ ਹਾਲ ਹੁੰਦਾਗਾ।
ਹੁਣ ਬੈਠੀ ਨਹੀਂ ਦੇਖੀ ਜਾਈ ਉਰੇ। ਤੈਨੂੰ ਮੈਂ ਪਹਿਲਾਂ ਕਿੰਨਾ ਸਮਝਾਉਂਦਾ ਹੁੰਦਾ ਸੀ ਵੀ ਇਹਨਾਂ ਨੂੰ ਐ ਨਾ ਬੋਲੇ ਕਰ, ਨਾ ਬੋਲੇ ਕਰ। ਹੁਣ ਕੀ ਰਹਿ ਗਿਆ ਆਪਣੇ ਪੱਲੇ? ਲਾਈ ਚੱਲ ਰਹੀਆਂ ਸਕੀਮਾਂ ਲਾਣੀਆਂ ਨੇ, ਹੁਣ ਤਾਂ ਜਿਹੜਾ ਕੁਛ ਹੋਣਾ ਹੋਊ ਕੀ ਰਹੂਗਾ।
ਕਾਲੀ ਜੀਭ ਵਾਲਾ, ਤੂੰ ਨਾ ਮੇਰਾ ਕੰਜਰਾ ਕਦੇ ਸਾਥ ਦੇਈਂ, ਉਹਨਾਂ ਦਾ ਬਣ ਕੇ ਬੈਠ ਜਾ ਤੂੰ ਵੀ। ਐ ਤਾਂ ਕੀ ਦੇਖਣਾਗਾ ਵੀ ਹਾਂ ਇਹ ਕੱਲੀ ਹੈਗੀ ਵੀ ਮੈਂ ਇਹਦਾ ਸਾਥ ਦੇਵਾਂ, ਪਰ ਕਾਹਨੂੰ ਕਿੱਥੇ ਮੇਰੇ ਕਰਮਾਂ 'ਚ ਧਰਿਆ ਪਿਆ ਸੀ ਇਹੋ ਜਿਹਾ ਡੁੰਨ ਬਾਟਾ ਜਿਹਾ।
ਐਕਸ਼ਨ।
ਹੈਂ? ਢੋਲ ਜਿਹੇ ਕਿਵੇਂ ਖੜਕੀ ਜਾਂਦੇ ਨੇ ਜੀ? ਸੁਣਦੇ ਨਹੀਂ? ਬਾਹਰ ਉੱਠ ਕੇ ਦੇਖੋ ਕਿਵੇਂ ਢੋਲ ਜਿਹੇ ਖੜਕ ਰਹੇ ਨੇਗੇ। ਆ ਜਾਓ।